ਲੀਡਰਾਂ ਨੂੰ, ਸਿੰਗਰਾਂ ਨੂੰ, ਤੀਆਂ ਤੇ ਤਾਂ ਇਕੱਠ ਬਥੇਰੇ ਹੁੰਦੇ ਨੇ, ਇੱਕ ਮੁੰਡੇ ਦੇ ਲਈ, ਇੱਕ ਮਾਂ ਦਾ ਪੁੱਤ ਦੇ ਲਈ ਖੜਨ ਵਾਲੇ ਲੋਕ ਵਿਰਲੇ ਵਿਰਲੇ ਹੁੰਦੇ ਨੇ। ਕਾਲ ਦਿੱਤੀ ਸੀ ਅੱਜ ਸਿੱਖ ਬ੍ਰਿਸਬੇਨ ਗੁਰਦੁਆਰੇ ਦੇ ਵਿੱਚ, ਸਾਡੇ ਨਾਲ ਜੁੜੇ ਨੇ, ਟਰੱਕ ਚਲਾਉਂਦੇ ਨੇ ਬਾਈ ਹੋਣੀ। ਬਾਈ ਹੋਣਾਂ ਨਾਲ ਪੁੱਛਾਂਗੇ ਬਾਈ ਹੋਣੀ ਕੀ ਸੰਦੇਸ਼ ਦੇਣਗੇ।
ਸਿੱਖ ਸਰਕਾਰਾਂ ਨੂੰ ਇਹ ਜ਼ਰੂਰ ਬੇਨਤੀ ਆ ਕਿ ਇੱਕ ਆਪਣੀ ਜਿਹੜਾ ਇੱਕ ਆਇਡੈਂਟੀਟੀ, ਇਹ ਸਿੱਖ ਦੀ ਆਇਡੈਂਟੀਟੀ ਦਸਤਾਰ ਜਾਂ ਆਪਣਾ ਇੱਕ ਦਾਰਾ ਸਾਹਿਬ ਜਾਂ ਆਪਣਾ ਸਿੱਖੀ ਸਰੂਪ ਨੂੰ ਦੇਖ ਕੇ ਜਾਂ ਆਪਣਾ ਚਿਹਰਾ ਦੇਖ ਕੇ ਕਿ ਉਹਦੇ ਵਿੱਚ ਆਪਣੇ ਉਸ ਵੀਰ ਨਾਲ ਨਾ ਫਰਕ ਕੀਤਾ ਜਾਵੇ ਇਸ ਕਾਨੂੰਨ ਦੇ ਵਿੱਚ।
ਜਿਹੜੀ ਸਜ਼ਾ ਉਹਨੂੰ ਦਿੱਤੀ ਜਾਣੀ ਚਾਹੀਦੀ ਆ, ਹਿਊਮੈਨੀਟੇਰੀਅਨ ਗਰਾਊਂਡਸ ਤੇ ਬੇਸਡ ਹੋਣੀ ਚਾਹੀਦੀ ਆ, ਨਾ ਕਿ ਨਸਲੀ ਵਿਤਕਰੇ ਦਾ ਸ਼ਿਕਾਰ ਹੋਵੇ। ਜੋ ਸਜ਼ਾ ਉੱਥੋਂ ਦੇ ਨਿੱਜੀ ਲੋਕਾਂ ਨੂੰ ਬਣਦੀ ਆ ਉੱਥੋਂ ਦੇ ਕਾਨੂੰਨ ਦੇ ਮੁਤਾਬਕ, ਉਹ ਸਜ਼ਾ ਸਿਰ ਮੱਥੇ ਆ।
ਮੰਦਭਾਗੀ ਗੱਲ ਇਹ ਹੈ ਕਿ ਉਸ ਬੰਦੇ ਕੋਲ ਵਕੀਲ ਨਹੀਂ ਹੈਗਾ। ਮੈਂ ਅਮਰੀਕਾ ਦੇ ਸਾਰੇ ਸਿੱਖਾਂ ਨੂੰ, ਕਮਿਊਨਿਟੀ ਨੂੰ, ਹਿੰਦੂ ਵੀਰਾਂ ਨੂੰ, ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਕੋਈ ਸਾਰਥਕ ਬੰਦਾ ਅੱਗੇ ਲੱਗ ਕੇ ਘੱਟੋ ਘੱਟ ਉਹਦੇ ਲਈ ਇੱਕ ਵਕੀਲ ਕਰੀਏ।
ਇੱਕ ਰਿਕੁਐਸਟ ਜਿਹੜੇ ਉੱਥੋਂ ਦੇ ਪੁਰਾਣੇ ਪਰਿਵਾਰ ਗਏ ਹੋਏ ਨੇ, ਜਿਨ੍ਹਾਂ ਦੀਆਂ ਪੀੜ੍ਹੀਆਂ ਉੱਥੇ ਹੋ ਗਈਆਂ, ਉਹਨਾਂ ਨੂੰ ਜ਼ਰੂਰ ਹੈਗੀ ਆ ਬਾਈ ਵੀ ਜੇ ਕੋਈ ਨਵਾਂ ਮੁੰਡਾ ਆਉਂਦਾ ਗਾ ਤਾਂ ਪੁਰਾਣੇ ਵਿਚਾਰੇ ਮਾਤੜ ਘਰਾਂ ਦੇ ਵਿੱਚੋਂ ਆਉਂਦੇ ਆ, ਤੁਸੀਂ ਉਹਨਾਂ ਨੂੰ ਬਾਹਾਂ ਕੱਢ ਕੇ ਆਪਦੇ ਭਰਾ ਸਮਝ ਕੇ ਸਪੋਰਟ ਕਰਿਆ ਕਰੋ, ਨਾ ਕਿ ਇੱਕ ਸੈਕਿੰਡ ਕਲਾਸ ਸਿਟੀਜ਼ਨ ਟਰੀਟ ਕਰਿਆ ਕਰੋ ਵੀ ਇਹ ਨਵੇਂ ਆ ਗਏ ਹੁਣ ਸਾਡਾ ਕੰਮ ਖੋਹ ਲੈਣਗੇ।
ਜੀ ਮੇਰੀ ਇੱਕ ਸਿੱਖ ਫੋਰ ਜਸਟਿਸ ਵਾਲਿਆਂ ਨੂੰ ਬੇਨਤੀ ਹੈ ਕਿ ਉਹ ਜਿਵੇਂ ਆਪਣੇ ਆਪ ਨੂੰ ਸਿੱਖਾਂ ਦੇ ਨੁਮਾਇੰਦੇ ਦੱਸਦੇ ਨੇ, ਉਹਨਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਤੇ ਸਾਬਤ ਕਰਨਾ ਚਾਹੀਦਾ ਕਿ ਉਹ ਸਿੱਖਾਂ ਦੇ ਨੁਮਾਇੰਦੇ ਨੇ, ਨਹੀਂ ਤੇ ਇਹਨਾਂ ਚੀਜ਼ਾਂ ਦਾ ਕੋਈ ਫਾਇਦਾ ਨਹੀਂ ਹੈਗਾ।
ਪਾਕਿਸਤਾਨ ਤੋਂ ਨਾ ਸਾਊਦੀ ਬਾਈ ਹੈ ਸਾਡੇ ਨਾਲ। ਬਾਈ ਤੁਸੀਂ ਕੀ ਕਹੋਗੇ?
ਨੀਅਤ ਹੋਵੇ ਹੋਰ ਗੱਲ ਹੁੰਦੀ ਹੈ, ਨੀਅਤ ਨਾ ਹੋਵੇ ਤੇ ਸਾਡਾ ਮਜ਼ਹਬ ਵੀ ਇਹੀ ਕਹਿੰਦਾ ਹੈ ਕਿ ਜਦੋਂ ਨੀਅਤ ਨਹੀਂ ਇਨਸਾਨ ਦੀ ਤੇ ਉਹਨੂੰ ਮਾਫੀ ਦਿੱਤੀ ਜਾਵੇ। ਸਜ਼ਾ ਤੇ ਚਲੋ ਹੋਵੇ, 5 ਦੀ ਹੋਵੇ, 7 ਦੀ ਹੋਵੇ, ਸਮਝ ਆਉਂਦੀ ਹੈ। 40 45 ਸਜ਼ਾ ਸਾਲ ਬਹੁਤ ਜ਼ਿਆਦਾ, ਉਹਦੀ ਸਾਰੀ ਜ਼ਿੰਦਗੀ ਲੱਗ ਜਾਣੀ।
ਆਹੀ ਕਹਿਣਾ ਚਾਹੁੰਦੇ ਵੀ ਉਹਨੂੰ ਸਜ਼ਾ ਦਿੱਤੀ ਜਾਵੇ ਜੋ ਬਣਦੀ ਆ, ਪਰ ਉਹਨੂੰ ਬਰਾਊਨ ਸਕਿਨ ਦੇਖ ਕੇ ਨਾ ਦਿੱਤੀ ਜਾਵੇ। ਸਾਨੂੰ ਇਦਾਂ ਲੱਗ ਰਿਹਾ ਵੀ ਉਹਦੇ ਨਾਲ ਸਹੀ ਨਹੀਂ ਹੋ ਰਿਹਾ।
ਮੇਰਾ ਇਹੀ ਸੰਦੇਸ਼ ਆ ਕਿ ਜਿਹੜੇ ਉੱਧਰਲੇ ਅਦਾਰੇ, ਜਿਹੜੇ ਉੱਥੇ ਦੇ ਗੁਰਦੁਆਰੇ ਕਮੇਟੀ ਆ, ਉਹਨਾਂ ਨੂੰ ਵੀ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਤਾਂ ਜੋ ਵੀਰ ਦੀ ਵੱਧ ਤੋਂ ਵੱਧ ਹੈਲਪ ਹੋ ਸਕੇ।
ਬਾਕੀ ਜਿਹੜੀ ਡੋਨੇਸ਼ਨ ਵਾਲੀ ਹੈਗੀ ਆ, ਓਨਾ ਟਾਈਮ ਹੋਲਡ ਕਰਕੇ ਰੱਖਣੀ ਚਾਹੀਦੀ ਆ ਜਿੰਨਾ ਟਾਈਮ ਕੋਈ ਤੁਹਾਨੂੰ ਵੈਰੀਫਾਈਡ ਅਦਾਰਾ ਇਹ ਗੱਲ ਕਹਿੰਦਾ ਨਹੀਂ ਭਾਈ ਵੀ ਤੁਸੀਂ ਇਸ ਪਲੇਟਫਾਰਮ ਤੇ ਡੋਨੇਸ਼ਨ ਕਰੋ।
ਉਹ ਇੱਕ ਮਾਂ ਦਾ ਪੁੱਤ ਹੈ, ਉਹਦੀਆਂ ਭੈਣਾਂ ਹੋਣਗੀਆਂ, ਕੀ ਉਹਨਾਂ ਤੇ ਬੀਤਦੀ ਹੋਗੀ ਤੁਸੀਂ ਸੋਚ ਨਹੀਂ ਸਕਦੇ। ਐਜ਼ ਅ ਹਿਊਮੈਨਿਟੀ ਸੋਚੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕਾਲ ਦਿੱਤੀ ਸੀ ਅੱਜ 24 ਅਗਸਤ 2025 ਸਿੱਖ ਬ੍ਰਿਸਬੇਨ ਗੁਰਦੁਆਰੇ ਦੇ ਵਿੱਚ, ਜਿਹੜਾ USA ਦੇ ਵਿੱਚ ਸਾਡੇ ਵੀਰ ਹਰਜਿੰਦਰ ਦੇ ਨਾਲ ਗੱਲ ਹੋ ਰਹੀ ਹੈ ਕਿ ਉਹਨੂੰ ਕਿੱਦਾਂ ਟਰੀਟ ਕੀਤਾ ਜਾ ਰਿਹਾ। ਟਰੀਟ ਇਹਦਾ ਮਤਲਬ ਇਹ ਨਹੀਂ ਵੀ ਜੇ ਕਿਸੇ ਨੇ ਗੁਨਾਹ ਕੀਤਾ, ਗੁਨਾਹ ਦੁਨੀਆ ਤੇ ਹੁੰਦੇ ਆਏ ਨੇ, ਨੌਜਵਾਨਾਂ ਦੇ, ਹਰੇਕ ਨੌਜਵਾਨ, ਹਰੇਕ ਕਮਿਊਨਿਟੀ ਦਾ, ਹਰੇਕ ਰੰਗ ਦਾ ਗਲਤੀਆਂ ਕਰਦਾ ਹੈ, ਮੁੰਡੇ ਕੁੜੀਆਂ ਤੋਂ ਗਲਤੀਆਂ ਹੁੰਦੀਆਂ ਨੇ, ਪਰ ਗੁਰਬਾਣੀ ਇਹ ਕਹਿੰਦੀ ਹੈ ਵੀ ਪਾਪ ਕਰਨ ਨਾਲੋਂ ਮਾਫ ਕਰਨ ਵਾਲਾ ਵੱਡਾ ਹੁੰਦਾ ਹੈ। ਮਾਫੀ ਵੀ ਨਹੀਂ ਅਸੀਂ ਕਹਿੰਦੇ ਵੀ ਸਾਡੇ ਉਸ ਨੌਜਵਾਨ ਨੂੰ ਮਾਫੀ ਦਿੱਤੀ ਜਾਵੇ, ਬਣਦੀ ਸਜ਼ਾ ਦਿੱਤੀ ਜਾਵੇ, ਉਸ ਦੇ ਨਾਲ ਉਸ ਤਰ੍ਹਾਂ ਦਾ ਵਤੀਰਾ ਕੀਤਾ ਜਾਵੇ ਜਿਵੇਂ ਉੱਥੋਂ ਦੇ ਨਾਗਰਿਕ ਦੇ ਹੁੰਦੇ ਨੇ। ਸਾਡੇ ਨਾਲ ਜੁੜੇ ਨੇ, ਟਰੱਕ ਚਲਾਉਂਦੇ ਨੇ ਬਾਈ ਹੋਣੀ। ਬਾਈ ਹੋਣਾਂ ਨਾਲ ਪੁੱਛਾਂਗੇ ਬਾਈ ਹੋਣੀ ਕੀ ਸੰਦੇਸ਼ ਦੇਣਗੇ। ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਜਿਹੜੀ ਉੱਥੋਂ ਦੀ ਨਿੱਜੀ ਸੰਗਤ ਹੈਗੀ ਉਸ ਏਰੀਏ ਦੀ, ਉਹਨਾਂ ਨੂੰ ਹੰਬਲ ਰਿਕੁਐਸਟ ਆ ਵੀ ਤੁਸੀਂ ਸਾਰੇ ਇਕੱਠੇ ਹੋ ਕੇ ਉਸ ਬਾਈ ਦੇ ਹੱਕ ਦੇ ਵਿੱਚ ਆਓ। ਸਮਝਣ ਵਾਲੀ ਗੱਲ ਇਹ ਆ ਜੀ, ਰੋਡਸ 'ਤੇ ਸਾਧਨ ਚੱਲਦੇ ਆ ਅਤੇ ਐਕਸੀਡੈਂਟ ਵੀ ਹੁੰਦੇ ਆ ਜੀ। ਕਈ ਵਾਰ ਐਵੇਂ ਦੀਆਂ ਘਟਨਾਵਾਂ ਹੁੰਦੀਆਂ ਕਿ ਲੋਕ ਆਪਦੇ ਜੀਅ ਗਵਾ ਲੈਂਦੇ ਨੇ। ਸਾਨੂੰ ਉਹਨਾਂ ਦੇ ਪਰਿਵਾਰ ਦੇ ਨਾਲ ਵੀ ਹਮਦਰਦੀ ਆ ਔਰ ਇਹ ਘਟਨਾ ਹੋਣੀ ਨਹੀਂ ਸੀ ਚਾਹੀਦੀ, ਪਰ ਜੇ ਹੋ ਗਈ ਆ, ਉਸ ਤੋਂ ਬਾਅਦ ਜਿਹੜਾ ਉਸ ਵਿੱਚ ਇਨਵੋਲਵ ਹੈਗਾ ਆ, ਉਹ ਵੀ ਬਹੁਤ ਜ਼ਿਆਦਾ ਸਦਮੇ ਦੇ ਵਿੱਚ ਆ ਔਰ ਉਹ ਵੀ ਪਿੱਛੋਂ ਬਹੁਤ ਮਾਤੜ ਪਰਿਵਾਰ ਤੋਂ ਬਿਲੋਂਗ ਕਰਦਾ। ਉਹਦੇ ਬਾਰੇ ਵੀ ਜ਼ਰੂਰ ਸੋਚਿਆ ਜਾਵੇ। ਜਿਹੜੀ ਸਜ਼ਾ ਉਹਨੂੰ ਦਿੱਤੀ ਜਾਣੀ ਚਾਹੀਦੀ ਆ, ਉਹ ਹਿਊਮੈਨੀਟੇਰੀਅਨ ਗਰਾਊਂਡਸ 'ਤੇ ਬੇਸਡ ਹੋਣੀ ਚਾਹੀਦੀ ਆ, ਨਾ ਕਿ ਨਸਲੀ ਵਿਤਕਰੇ ਦਾ ਸ਼ਿਕਾਰ ਹੋਵੇ ਅਤੇ ਨਾ ਉਹਦੇ ਵੀਜ਼ੇ ਦੇ ਆਧਾਰ 'ਤੇ ਉਹਨੂੰ ਸਜ਼ਾ ਮਿਲੇ ਵੀ ਇਹ ਕੱਚਾ ਆਇਆ ਜਾਂ ਪੱਕਾ ਆਇਆ ਹੈਗਾ। ਜੋ ਸਜ਼ਾ ਉੱਥੋਂ ਦੇ ਨਿੱਜੀ ਲੋਕਾਂ ਨੂੰ ਬਣਦੀ ਆ ਉੱਥੋਂ ਦੇ ਕਾਨੂੰਨ ਦੇ ਮੁਤਾਬਕ, ਉਹ ਸਜ਼ਾ ਸਿਰ ਮੱਥੇ ਆ। ਅਤੇ ਉੱਥੋਂ ਦੇ ਜਿਹੜੇ ਵਕੀਲ ਭਰਾ ਨੇ, ਉਹ ਸਾਨੂੰ ਇਹ ਸਮਝ ਕੇ ਦੱਸਣ ਵੀ ਅਸੀਂ ਐਜ਼ ਏ ਕਮਿਊਨਿਟੀ ਇੱਥੋਂ australia ਦੇ ਵਿੱਚੋਂ, ਹੋਰ ਬਾਕੀ ਜਿਹੜੇ ਸ਼ਹਿਰ ਨੇ ਇੱਥੇ ਆਸੇ-ਪਾਸੇ, ਉਹਨਾਂ ਦੇ ਵਿੱਚੋਂ ਸਾਰੇ ਅਸੀਂ ਜਿਹੜੇ ਜਿਨ੍ਹਾਂ ਦਾ ਨੁਕਸਾਨ ਹੋਇਆ, ਜਿਨ੍ਹਾਂ ਦੇ ਪਰਿਵਾਰ ਦੇ ਤਿੰਨ ਜੀਅ ਗਏ ਆ, ਅਸੀਂ ਉਹਨਾਂ ਨੂੰ ਕਿਵੇਂ ਕੰਪਨਸੇਟ ਕਰ ਸਕਦੇ ਹਾਂ, ਤੁਸੀਂ ਕੀ ਪਲੈਟਫਾਰਮ ਸੈੱਟ ਕਰ ਸਕਦੇ ਹੋ ਉਸ ਚੀਜ਼ ਵਾਸਤੇ, ਤਾਂ ਜੋ ਦੋਨੇ ਜਿਹੜੇ ਪਰਿਵਾਰ ਨੇ ਉਹਨਾਂ ਦਾ ਸਪੋਰਟ ਹੋ ਸਕੇ ਅਤੇ ਇਸ ਚੀਜ਼ ਦੇ ਵਿੱਚੋਂ ਜਿਹੜਾ ਮੁੰਡਾ ਇਕੱਲਾ ਭੁਗਤ ਰਿਹਾ ਵੀ ਉਹ ਸਦਮੇ ਦੇ ਵਿੱਚੋਂ ਬਾਹਰ ਆ ਸਕੇ ਅਤੇ ਅਸੀਂ ਉਹਨੂੰ ਸਾਰੇ ਜਾਣੇ ਰਲ ਕੇ ਭਰਾਵਾਂ ਵਾਂਗ ਸਹਿਯੋਗ ਦੇ ਸਕੀਏ। ਫਿਲਹਾਲ ਇਹੀ ਮੈਸੇਜ ਹੈ ਜੀ ਵੀ ਤੁਸੀਂ ਸਾਰੇ ਜਾਣੇ ਇਕੱਠੇ ਹੋ ਤਾਂ ਜੋ ਆਪਾਂ ਸਾਰੇ ਜਾਣੇ ਉਹਨਾਂ ਨੂੰ ਜੁੜ ਕੇ ਅਤੇ ਉਸ ਚੀਜ਼ ਨੂੰ ਅੱਗੇ ਹੋਰ ਲੈ ਕੇ ਜਾ ਸਕੀਏ ਸੱਜੇ ਢੰਗ ਦੇ ਨਾਲ।
ਠੀਕ ਹੈ ਵੀਰ ਜੀ, ਜਿਵੇਂ ਬਾਈ ਹੁਣਾਂ ਨੇ ਕਿਹਾ ਵਾ ਵੀ ਉਵੇਂ ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ। ਤੁਸੀਂ ਕੀ ਕਹੋਗੇ ਵੀ ਜਿਵੇਂ ਸੋਸ਼ਲ ਮੀਡੀਆ ਦੇ ਉੱਤੇ ਮੈਂ ਗੱਲ ਕਹੂੰਗੀ ਕਿ ਅਸੀਂ ਕਾਲ ਦਿੱਤੀ ਸੀਗੀ, ਤੁਸੀਂ ਦੇਖ ਲਿਓ ਕਿ ਕਿੰਨੇ ਜਾਣੇ ਨੇ ਸਿਰਫ ਇਹਦੇ ਵਿੱਚ। ਚਲੋ ਇਹ ਵੀ ਹੋ ਸਕਦਾ ਵੀ ਉਹਨਾਂ ਨੂੰ ਥਾਂ ਨਹੀਂ ਪਤਾ ਹੋਵੇ, ਪਰ ਫਿਰ ਵੀ ਸਾਥ ਦੀ ਬਹੁਤ ਲੋੜ ਹੈ ਨਾ। ਉੱਥੇ ਜਿਹੜੇ ਅਸੀਂ ਇੱਥੇ ਇਕੱਠੇ ਹੋ ਰਹੇ ਹਾਂ, ਸਾਨੂੰ ਇਹ ਵੀ ਕਾਸ਼ ਉਹ ਸਾਡੇ ਕੋਲੇ ਹੁੰਦਾ, ਅਸੀਂ ਭੱਜ ਕੇ ਜਾਂਦੇ, ਉਹਦੇ ਲਈ ਵਕੀਲ ਬਣਦੇ ਹਨਾ। ਉਹ ਇੱਕ ਮਾਂ ਦਾ ਪੁੱਤ ਹੈ, ਉਹਦੀਆਂ ਭੈਣਾਂ ਹੋਣਗੀਆਂ, ਕੀ ਉਹਨਾਂ ਤੇ ਬੀਤਦੀ ਹੋਗੀ ਤੁਸੀਂ ਸੋਚ ਨਹੀਂ ਸਕਦੇ। ਐਜ਼ ਏ ਹਿਊਮੈਨਿਟੀ ਸੋਚੀਏ, ਐਜ਼ ਏ ਕਮਰਸ਼ੀਅਲ ਤੌਰ ਤੇ ਬਥੇਰੇ ਲੋਕਾਂ ਨੇ ਹੁਣ ਪੈਸੇ ਇਕੱਠੇ ਕਰ ਲੈਣੇ ਨੇ। ਵੈਸੇ ਸਾਡੀ ਅਪੀਲ ਇਹੀ ਹੈ ਕਿ ਪੈਸੇ ਨਾ ਦਿੱਤੇ ਜਾਣ ਜਦ ਤੱਕ ਉਹਨਾਂ ਦੀ ਕੋਈ ਵੀਡੀਓ ਜਾਂ ਉਹਨਾਂ ਦੇ ਵਕੀਲ ਜਾਂ ਉਹਨਾਂ ਦੇ ਪੇਰੈਂਟਸ ਦੀ ਵੀਡੀਓ ਨਹੀਂ ਆਉਂਦੀ। ਪਰ ਉਹਨਾਂ ਦਾ ਸਾਫ਼ ਮਨਾ ਹੈ ਕਿ ਸਾਨੂੰ ਕੋਈ ਡੋਨੇਸ਼ਨ ਨਹੀਂ ਚਾਹੀਦੀ, ਸਾਨੂੰ ਸਾਡਾ ਮੁੰਡਾ ਵਾਪਸ ਚਾਹੀਦਾ ਹੈ। ਤੇ ਉਹਦੇ ਲਈ ਬਾਈ ਉਹਨਾਂ ਨੂੰ ਪੁੱਛਾਂਗੇ, ਬਾਈ ਜੀ, ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਪੰਜਾਬੀ ਬੋਲਦਾ ਨਜ਼ਰ ਆਉਂਦਾ, ਤੁਹਾਨੂੰ ਲੱਗਦਾ ਵੀ ਗਰਾਊਂਡ ਫਲੋਰ ਤੇ ਪੰਜਾਬੀ ਖੜਾ ਹੈ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਤਾਂ ਸਾਰੇ ਵੀਰਾਂ ਨੂੰ ਇਹੀ ਅਪੀਲ ਹੈ, ਅਮਰੀਕਨ ਗੌਰਮੈਂਟ ਨੂੰ ਵੀ, ਅਮਰੀਕਨ ਜਥੇਬੰਦੀਆਂ, ਵੱਡੀਆਂ ਜਥੇਬੰਦੀਆਂ ਜਿਹੜੀਆਂ ਜਿਵੇਂ ਸਿੱਖ ਫੋਰ ਜਸਟਿਸ ਵਾਲੇ ਨੇ, ਉਹਨਾਂ ਨੂੰ ਅੱਗੇ ਆ ਕੇ ਇਹ ਇਨੀਸ਼ੀਏਟਿਵ ਲੈਣਾ ਚਾਹੀਦਾ ਹੈ ਤੇ ਉਹਦੀ ਜ਼ਿਆਦਾ ਤੋਂ ਜ਼ਿਆਦਾ ਮਦਦ ਕਰਨੀ ਚਾਹੀਦੀ ਸੋਸ਼ਲ ਮੀਡੀਆ ਪਲੇਟਫਾਰਮ ਤੇ ਵੀ, ਤੇ ਜਿਵੇਂ ਵੀ ਹੋ ਸਕੇ ਵੱਧ ਤੋਂ ਵੱਧ ਉਹਦੀ ਉਹ ਕਰਨੀ ਚਾਹੀਦੀ ਹੈ।
ਤੁਸੀਂ ਕੀ ਸੰਦੇਸ਼ ਦਿਓਗੇ ਪੰਜਾਬੀ ਕੌਮ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਅਸੀਂ ਜਦੋਂ ਵੀ ਸੋਸ਼ਲ ਮੀਡੀਆ ਤੇ ਉਹਦੀ ਤਸਵੀਰ ਵੇਖੀ ਦੀ ਏ ਤੇ ਰੂਹ ਵੀ ਕੰਬਦੀ ਏ। ਜਦੋਂ ਸ਼ੁਰੂ ਸ਼ੁਰੂ ਤੋਂ ਹਾਦਸਾ ਹੋਇਆ ਸੀ ਤੇ ਇੱਦਾਂ ਲੱਗਦਾ ਸੀ ਵੀ ਇਹਨੇ ਬਹੁਤ ਭਾਰੀ ਗਲਤੀ ਕੀਤੀ ਹੈ, ਬਟ ਬੀ ਓਨੈਸਟ, ਜਦੋਂ ਕਿਸੇ ਨਾਲ ਗੱਲ ਕਰੀਏ, ਵੇਖੀਏ ਤੇ ਇਹੀ ਲੱਗਦਾ ਵੀ ਗੁਨਾਹ ਤਾਂ ਕੋਈ ਵੀ ਹੋ ਜਾਂਦਾ, ਪਰ ਜਿੱਦਾਂ ਉਹਨਾਂ ਨਾਲ ਟਰੀਟ ਹੋ ਰਿਹਾ ਉਹ ਬਹੁਤ ਗਲਤ ਟਰੀਟ ਕੀਤਾ ਜਾ ਰਿਹਾ। ਔਰ ਵੱਡੀ ਮੰਦਭਾਗੀ ਗੱਲ ਇਹ ਹੈ ਕਿ ਉਸ ਬੰਦੇ ਕੋਲ ਵਕੀਲ ਨਹੀਂ ਹੈਗਾ। ਮੈਂ ਅਮਰੀਕਾ ਦੇ ਸਾਰੇ ਸਿੱਖਾਂ ਨੂੰ, ਕਮਿਊਨਿਟੀ ਨੂੰ, ਹਿੰਦੂ ਵੀਰਾਂ ਨੂੰ, ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਕੋਈ ਸਾਰਥਕ ਬੰਦਾ ਅੱਗੇ ਲੱਗ ਕੇ ਘੱਟੋ ਘੱਟ ਉਹਦੇ ਲਈ ਇੱਕ ਵਕੀਲ ਕਰੀਏ। ਇਹੀ ਆਪਾਂ ਕਰ ਸਕਦੇ ਹਾਂ ਔਰ ਦੁਆਵਾਂ ਕਰ ਸਕਦੇ ਹਾਂ। ਅਸੀਂ ਬ੍ਰਿਸਬੇਨ ਸਿੱਖ ਟੈਂਪਲ ਔਰ ਉਹਦੀ ਕਮੇਟੀ ਵੱਲੋਂ ਔਰ ਸਾਰੀ ਬ੍ਰਿਸਬੇਨ ਸੰਗਤ ਵੱਲੋਂ ਅਸੀਂ ਇੱਥੇ ਕਰਾਂਗੇ ਜੋ ਕਰ ਸਕਦੇ ਹਾਂ। ਅਮਰੀਕਾ ਤੋਂ ਕੋਈ ਸਾਰਥਕ ਬੰਦੇ ਅੱਗੇ ਆਉਣ ਤੇ ਇਸ ਬੰਦੇ ਲਈ ਘੱਟੋ ਘੱਟ ਇੱਕ ਡਿਫੈਂਸ ਅਟਰਨੀ ਤਾਂ ਕਰਕੇ ਦੇਣ। ਇਹੀ ਅਸੀਂ ਕਰ ਸਕਦੇ ਹਾਂ, ਇਹੀ ਸਾਨੂੰ ਕਰਨਾ ਚਾਹੀਦਾ। ਸੋ ਇਹ ਮੇਰੀ ਬੇਨਤੀ ਹੈ ਸਾਰੇ ਅਮਰੀਕਨ ਦੇ ਮੋਹਤਬਰ ਲੋਕਾਂ ਨੂੰ, ਤੁਸੀਂ ਸਿਆਣੇ ਹੋ, ਸਾਨੂੰ ਜੋ ਹੁਕਮ ਲਾਓਗੇ, ਅਸੀਂ ਬ੍ਰਿਸਬੇਨ, australia, ਕੈਨੇਡਾ ਸਾਰੇ ਤੁਹਾਡੇ ਨਾਲ ਨੇ। ਪਲੀਜ਼ ਉਹਦੀ ਹੈਲਪ ਕਰੋ, ਉਹਨੂੰ ਅਟਰਨੀ ਦਵਾ ਕੇ, ਔਰ ਅਰਦਾਸ ਕਰੀਏ ਉਹਦੇ ਲਈ ਕਿ ਹੌਸਲੇ ਵਿੱਚ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰੇ, ਤੁਸੀਂ ਕੀ ਕਹੋਗੇ? ਤੁਸੀਂ ਪਹਿਲਾਂ ਆਪ ਦੱਸੋ, ਤੁਸੀਂ ਕੀ ਕਰਦੇ ਹੋ?
ਹਾਂਜੀ, ਅਸੀਂ ਜਿਵੇਂ ਸਾਰੇ ਟਰੱਕ ਡਰਾਈਵਰ ਹਾਂ, ਟਰੱਕ ਡਰਾਈਵਰ ਇਕੱਠੇ ਹੋਏ ਹਾਂ।
ਹਾਂਜੀ,
ਜਿਵੇਂ 24 ਘੰਟੇ ਜੇ ਰੋਡ 'ਤੇ ਰਹਿਣਾ, ਕੁਛ ਵੀ ਹੋ ਸਕਦਾ ਹੈ ਨਾ, ਕੱਲ੍ਹ ਨੂੰ ਸਾਡੇ ਨਾਲ ਵੀ ਕੁਛ ਵੀ ਹੋ ਸਕਦਾ। ਪਰ ਜੇ ਉਹਨੂੰ ਸਜ਼ਾ ਮਿਲਣੀ ਚਾਹੀਦੀ, ਉਹਨੂੰ ਬਰਾਊਨ ਸਕਿਨ ਦੇਖ ਕੇ ਨਹੀਂ ਮਿਲਣੀ ਚਾਹੀਦੀ ਸਜ਼ਾ। ਜੋ ਵੀ ਉਹਦੀ ਸਜ਼ਾ ਬਣਦੀ ਉਹਨੂੰ ਦਿੱਤੀ ਜਾਵੇ।
ਉਹਦੇ ਕੇਸ ਦੇਖ ਕੇ ਨਹੀਂ ਮਿਲਣੀ ਚਾਹੀਦੀ।
ਹਾਂ, ਉਹਦੇ ਕੇਸ ਦੇਖ ਕੇ ਨਹੀਂ ਵੀ ਉਹ ਟਰਬਨ ਗਏ ਆ ਤਾਂ ਕਰਕੇ ਨਹੀਂ ਸਜ਼ਾ ਉਹਨੂੰ ਮਿਲਣੀ ਚਾਹੀਦੀ। ਉਸ ਹਿਸਾਬ ਦੀ ਜੋ ਵੀ ਹੈਗਾ ਸਹੀ ਦੇਖਿਆ ਜਾਵੇ।
ਜਿਵੇਂ ਬਾਈ ਹੁਣਾਂ ਨੇ ਕਿਹਾ ਵੀ ਉਹਨੂੰ ਐਜ਼ ਏ ਉੱਥੋਂ ਦਾ ਸਿਟੀਜ਼ਨ, ਨਾ ਕਿ ਉਹਨੂੰ ਅੰਗਰੇਜ਼ੀ ਨਹੀਂ ਆਉਂਦੀ, ਉਹਦੇ ਕੋਲ ਪੇਪਰ ਪੂਰੇ ਨਹੀਂ, ਉਹਨੂੰ ਉਹ ਚੀਜ਼ਾਂ ਤੇ ਉਹਦੇ ਥੋਪਿਆ ਜਾਵੇ ਨਾ, ਵੀ ਉਹਦੇ ਤੇ ਆਹ ਇੱਕ ਬੋਝ ਖੜਾ ਕਰਤਾ ਵੀ ਨਾ ਉਹਨੂੰ ਅੰਗਰੇਜ਼ੀ ਆਉਂਦੀ ਹੈ ਜੀ, ਨਾ ਉਹਨੇ ਟੈਸਟ ਪਾਸ ਕੀਤਾ। ਤੁਸੀਂ ਇਹ ਦੇਖੋ ਵੀ ਇੱਕ ਬੰਦੇ ਤੋਂ, ਉਹ ਵੀ ਸ਼ੌਕ ਦੇ ਵਿੱਚ ਆ ਵੀ ਮੇਰੇ ਤੋਂ ਤਿੰਨ ਬੰਦਿਆਂ ਦਾ ਆਹ ਕੰਮ ਹੋ ਗਿਆ, ਤੇ ਉਸ ਤੋਂ ਬਾਅਦ ਤੁਹਾਨੂੰ ਲੱਗਦਾ ਵੀ ਉਹ ਟੈਸਟ ਪਾਸ ਕਰ ਲੂਗਾ ਇੱਕਦਮ?
ਨਹੀਂ, ਹੋ ਸਕਦਾ ਉਹਨੂੰ ਇੰਗਲਿਸ਼ ਨਾ ਆਉਂਦੀ ਹੋਵੇ, ਨਾ ਦੱਸ ਸਕਿਆ ਹੋਵੇ।
ਹਾਂਜੀ, ਉਸ ਵੇਲੇ ਉਹਦੇ ਮਾਨਸਿਕ ਬਲੋਬਲ ਕੀ ਹੋ ਸਕਦਾ ਨਾ।
ਹਾਂ, ਵੀ ਸਾਈਨ ਉਹਨੂੰ ਹੋ ਸਕਦਾ ਪਤਾ ਹੋਣ, ਇੰਗਲਿਸ਼ 'ਚ ਨਾ ਦੱਸ ਸਕਿਆ ਹੋਵੇ ਨਾ ਵੀ ਕੀ ਸਾਈਨ ਹੈਗੇ ਇਹ।
ਹਾਂਜੀ,
ਆਹੀ ਕਹਿਣਾ ਚਾਹੁੰਦੇ ਵੀ ਉਹਨੂੰ ਸਜ਼ਾ ਦਿੱਤੀ ਜਾਵੇ ਜੋ ਬਣਦੀ ਆ, ਪਰ ਉਹਨੂੰ ਬਰਾਊਨ ਸਕਿਨ ਦੇਖ ਕੇ ਨਾ ਦਿੱਤੀ ਜਾਵੇ। ਸਾਨੂੰ ਇੱਦਾਂ ਲੱਗ ਰਿਹਾ ਵੀ ਉਹਦੇ ਨਾਲ ਸਹੀ ਨਹੀਂ ਹੋ ਰਿਹਾ, ਨਸਲੀ ਵਿਤਕਰਾ ਹੋ ਰਿਹਾ।
ਨਸਲੀ ਵਿਤਕਰਾ।
ਠੀਕ ਆ ਵੀਰੇ, ਤੁਸੀਂ ਕੀ ਕੰਮ ਕਰਦੇ ਹੋ?
ਮੈਂ ਵੀ ਜੀ ਟਰੱਕ ਡਰਾਈਵਰ ਹੀ ਹਾਂ ਅਤੇ ਮੇਰਾ ਇਹੀ ਸੰਦੇਸ਼ ਆ ਕਿ ਜਿਹੜੇ ਉੱਧਰਲੇ ਅਦਾਰੇ, ਜਿਹੜੇ ਉੱਥੇ ਦੇ ਗੁਰਦੁਆਰੇ ਕਮੇਟੀ ਆ, ਉਹਨਾਂ ਨੂੰ ਵੀ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਤਾਂ ਜੋ ਵੀਰ ਦੀ ਵੱਧ ਤੋਂ ਵੱਧ ਹੈਲਪ ਹੋ ਸਕੇ, ਕਿਉਂਕਿ ਉਹਦਾ ਇੰਟੈਂਸ਼ਨ ਇਹ ਨਹੀਂ ਸੀਗਾ ਕਿ ਅਸੀਂ ਇਹੀ ਰੋਡ 'ਤੇ ਮਤਲਬ ਐਂ ਹੀ ਕਰਨਾ ਹੀ, ਮਤਲਬ ਜੋ ਵੀ ਉਹਦਾ ਇਹ ਇੰਸੀਡੈਂਸ ਹੋਇਆ।
ਹਾਂਜੀ, ਜੀ ਉਹਨੂੰ ਕਹਿੰਦੇ ਨੇ ਵੀ ਉਹ ਘਰੋਂ ਮਿੱਥ ਕੇ ਥੋੜੀ ਤੁਰਿਆ ਸੀ।
ਹਾਂ, ਅਤੇ ਉਹ ਚੀਜ਼ ਉਹ ਬਿਲਕੁਲ ਨਹੀਂ ਉਹ ਚਾਹੁੰਦਾ ਸੀਗਾ ਅਤੇ ਉਹ ਆਪ ਇਸ ਚੀਜ਼ 'ਚ ਆ ਅਤੇ ਨਾਲੇ ਉਹ ਵੀ ਸ਼ੌਕ 'ਚ ਹੀ ਆ। ਅਤੇ ਮੇਰਾ ਤਾਂ ਇਹੀ ਸੰਦੇਸ਼ ਆ, ਜਿਹੜੇ ਉੱਧਰਲੇ ਕੈਲੀਫੋਰਨੀਆ ਦੇ ਸਾਰੇ ਉਹਨਾਂ ਨੂੰ ਰਲ ਕੇ ਉਹਦੇ ਨਾਲ ਵੀਰ ਨਾਲ ਸਾਥ ਦੇਣਾ ਚਾਹੀਦਾ ਅਤੇ ਉਹ ਤਾਂ ਜੋ ਉਹਦੇ ਕੇਸ ਦਾ ਉਹਦਾ ਛੇਤੀ, ਹਾਂਜੀ, ਹੋ ਸਕੇ ਸੋਲਿਊਸ਼ਨ ਉਹਦੇ ਛੇਤੀ ਤੋਂ ਛੇਤੀ।
ਹਾਂਜੀ,
ਹਾਂਜੀ, ਧੰਨਵਾਦ।
ਠੀਕ ਹੈ ਵੀਰੇ, ਤੁਸੀਂ ਕੀ ਕਹੋਗੇ?
ਜਿਵੇਂ ਬਾਈ ਜੀ ਉਹਨਾਂ ਨੇ ਗੱਲ ਕਹੀ ਆ, ਸਾਰੀ ਕਮਿਊਨਿਟੀ ਨੂੰ ਨਾਲ ਉਹਨਾਂ ਦੇ ਖੜ੍ਹਨਾ ਚਾਹੀਦਾ ਅਤੇ ਨਾ ਆਪਣੀ ਕਮਿਊਨਿਟੀ ਬਹੁਤ ਪੈਸੇ ਵਾਲੇ ਬੰਦੇ ਆ ਅਤੇ ਉਹਨਾਂ ਨੂੰ ਕੋਈ ਚੰਗਾ ਵਕੀਲ ਕਰਕੇ ਦੇਣਾ ਚਾਹੀਦਾ ਤਾਂ ਕਿ ਉਹਨਾਂ ਨੂੰ ਮਤਲਬ 5-7 ਸਾਲ ਦੀ ਸਜ਼ਾ ਹੋਵੇ, 40-45 ਸਾਲ ਦੀ ਨਾ ਹੋਵੇ।
ਠੀਕ ਹੈ ਵੀਰੇ।
ਹਾਂਜੀ।
ਪਾਕਿਸਤਾਨ ਤੋਂ ਨਾ ਸਾਊਦੀ ਬਾਈ ਹੈ ਸਾਡੇ ਨਾਲ। ਬਾਈ, ਤੁਸੀਂ ਕੀ ਕਹੋਗੇ?
ਮੈਂ ਕਹਿਣਾ ਚਾਹੂੰਗਾ ਕਿ ਇੰਟੈਂਸ਼ਨ ਤੇ ਅਨਇੰਟੈਂਸ਼ਨ ਹੋਣ 'ਚ ਬੜਾ ਫਰਕ ਹੁੰਦਾ ਹੈ। ਅਸੀਂ ਸਾਰੇ ਗੱਡੀਆਂ ਚਲਾਉਂਦੇ ਹਾਂ, ਸੜਕ ਉੱਤੇ ਹੁੰਦੇ ਹਾਂ, ਮੇਰੇ ਕੋਲੋਂ ਵੀ ਐਕਸੀਡੈਂਟ ਹੋਏ ਨੇ। ਨੀਅਤ ਹੋਵੇ ਹੋਰ ਗੱਲ ਹੁੰਦੀ ਹੈ, ਨੀਅਤ ਨਾ ਹੋਵੇ ਤੇ ਸਾਡਾ ਮਜ਼ਹਬ ਵੀ ਇਹੀ ਕਹਿੰਦਾ ਹੈ ਕਿ ਜਦੋਂ ਨੀਅਤ ਨਹੀਂ ਇਨਸਾਨ ਦੀ ਤੇ ਉਹਨੂੰ ਮਾਫੀ ਦਿੱਤੀ ਜਾਵੇ। ਮਤਲਬ ਉਹਦੇ ਉੱਤੇ ਜੇ ਉਹਦੀ 46 ਸਾਲ 45 ਦੀ ਸਜ਼ਾ ਹੋ ਗਈ, 25 ਦਾ ਉਹ ਆਪ ਹੈ ਤੇ ਉਹਦੀ ਅੱਧੀ ਤੋਂ ਜ਼ਿਆਦਾ ਉਮਰ ਜਿਹੜੀ ਉਹ ਇੰਝ ਹੀ ਗੁਜ਼ਰ ਜਾਏਗੀ। ਅਸੀਂ ਸਾਰੇ ਆਪ ਸੜਕ ਉੱਤੇ ਹੁੰਦੇ ਹਾਂ, ਜੇ ਉਹ ਬੰਦਾ ਬਚ ਸਕਦਾ, ਜੇ ਕਿਸੇ ਦਾ ਕੋਈ ਵੀ ਫਾਇਦਾ ਹੋ ਸਕਦਾ ਤੇ ਸਾਨੂੰ ਕਰਨਾ ਚਾਹੀਦਾ, ਬਿਲਕੁਲ ਕਰਨਾ ਚਾਹੀਦਾ। ਮਤਲਬ ਇਹ ਵੇਖ ਕੇ, ਰੇਸਿਜ਼ਮ ਵੇਖ ਕੇ ਜਾਂ ਬਰਾਊਨ ਸਕਿਨ ਵੇਖ ਕੇ ਸਜ਼ਾ ਵਧਾ ਦੇਣਾ ਜਾਂ ਜ਼ੁਲਮ ਕਰਨਾ ਜਿਹੜਾ ਨਾਰਮਲ ਲੋਕਾਂ ਨਾਲ ਨਹੀਂ ਹੁੰਦਾ, ਇਹ ਗੱਲ ਹੋਰ ਹੈ। ਕਿਉਂਕਿ ਪਰਦੇਸ 'ਚ ਜਦੋਂ ਬੰਦਾ ਆਉਂਦਾ, ਪਿੱਛੇ ਪੂਰਾ ਟੱਬਰ ਆ ਉਹਦਾ, ਬਹੁਤ ਜਿਹੀਆਂ ਚੀਜ਼ਾਂ ਨੇ ਤੇ ਉਹ ਵੀ ਵੇਖਣੀਆਂ ਚਾਹੀਦੀਆਂ। ਸਜ਼ਾ ਤੇ ਚਲੋ ਹੋਵੇ, 5 ਦੀ ਹੋਵੇ, 7 ਦੀ ਹੋਵੇ, ਸਮਝ ਆਉਂਦੀ ਹੈ। 40-45 ਸਜ਼ਾ ਸਾਲ ਬਹੁਤ ਜ਼ਿਆਦਾ, ਉਹਦੀ ਸਾਰੀ ਜ਼ਿੰਦਗੀ ਲੰਘ ਜਾਣੀ। ਇੱਕ ਮੌਕਾ ਤਾਂ ਦੇਣਾ ਚਾਹੀਦਾ, ਮੌਕਾ ਦੇ ਕੇ ਚਲੋ ਬਹੁਤ ਜਿਹੀਆਂ ਚੀਜ਼ਾਂ ਸਾਹਮਣੇ ਆ ਸਕਦੀਆਂ ਨੇ। ਇੱਕ ਟੱਬਰ ਟੁਰ ਗਿਆ, ਜੇ ਉਹਨਾਂ ਦਾ ਇੱਕ ਬੰਦਾ ਹੋਰ ਟੁਰ ਗਿਆ ਤੇ ਦੂਸਰਾ ਟੱਬਰ ਵੀ ਨਾਲ, ਮੇਰਾ ਖਿਆਲ ਹੈ ਉਹ ਵੀ ਇਹੋ ਜਿਹਾ ਹੀ ਆ ਕਿ ਇੱਕ ਅੱਗੇ ਟੁਰ ਗਿਆ, ਇੱਕ ਪਿੱਛੇ ਰਹਿ ਗਏ ਨੇ, ਉਹ ਵੀ ਟੁਰ ਜਾਣਗੇ। ਤੇ ਦੂਜੇ ਨੂੰ ਤਾਂ ਬਚਾਇਆ ਜਾਏ ਜਾਂ ਦੂਸਰੇ ਨੂੰ ਥੋੜ੍ਹਾ ਜਿਹਾ ਘਟਾ ਕੇ ਉਹਨੂੰ ਇੱਕ ਮੌਕਾ ਕਮ ਸੇ ਕਮ ਹੋਰ ਦਿੱਤਾ ਜਾਏ।
ਮੈਂ ਕਹਿੰਦੀ ਹਾਂ ਵੀ ਪੰਜਾਬ ਅੱਜ ਖਾਲੀ ਤਾਂ ਹੋਇਆ ਕਿਉਂਕਿ ਸਰਕਾਰਾਂ ਨਹੀਂ ਸੁਣਦੀਆਂ। ਸਾਡੀਆਂ ਸਰਕਾਰਾਂ ਜੇ ਸੁਣਦੀਆਂ ਹੁੰਦੀਆਂ, ਮੈਂ ਇੱਥੇ ਵੀਰੇ ਨੂੰ ਪੰਜਾਬੀ 'ਚ ਸਿੱਧਾ ਹੀ ਬੋਲੂੰਗੀ ਵੀ ਅਸੀਂ ਧੱਕੇ ਖਾਣ ਨਹੀਂ ਉਰੇ ਆਉਂਦੇ। ਅਸੀਂ ਧੱਕੇ ਖਾਂਦੇ ਹਾਂ ਸਿਰਫ ਸਾਡੀਆਂ ਸਰਕਾਰਾਂ ਕਰਕੇ। ਦਿੱਲੀ ਸਰਕਾਰ ਨੇ ਤਾਂ ਸੁਣਨਾ ਹੀ ਕੀ ਹੈ, ਸਾਡੇ ਤਾਂ ਆਪ punjabi. ਹੁਣ ਪਿੱਛੇ ਜੇ ਇੱਕ ਮਹਾਨ ਲੀਡਰ ਇੱਥੇ ਆਏ ਸੀ, ਸਾਰਿਆਂ ਨੇ ਇਕੱਠ ਕਰ ਲਿਆ ਬਾਈ, ਹਨਾ? ਅਸੀਂ ਉਹਨਾਂ ਦੀ ਉਰੇ ਪੈਰਵੀ ਕਰਦੇ ਫਿਰਦੇ, ਉਹਨਾਂ ਨੂੰ welcome ਕਰਦੇ ਫਿਰਦੇ, ਕਾਹਦੇ ਵਾਸਤੇ ਯਾਰ? ਸਾਡੇ ਉੱਥੇ ਨੌਜਵਾਨੀ ਉਹਨਾਂ ਨੇ ਨਸ਼ਿਆਂ 'ਚ ਗਾਲਤੀ, ਕੁੜੀਆਂ ਦੇ ਰੇਪ ਹੋ ਗਏ। ਮੈਂ ਆਪ ਕੁੜੀ ਹਾਂ, ਮੈਂ ਉੱਥੇ ਪੱਤਰਕਾਰੀ ਕਰਦੀ ਰਹੀ ਹਾਂ, ਮੈਂ ਵਿਆਹ ਦਾ ਡਿਸੀਜਨ ਲੈ ਕੇ ਇੱਥੇ ਆਈ ਹਾਂ। ਕਿਉਂ? ਕਿਉਂਕਿ ਉੱਥੇ ਜ਼ਿੰਦਗੀ ਨਹੀਂ ਕੁੜੀਆਂ ਦੀ ਕੋਈ। ਸਰਕਾਰਾਂ ਉੱਥੇ ਨਹੀਂ ਕੁਛ, ਜਿਹੜੀਆਂ ਕੁਰਸੀ ਤੇ ਬਹਿੰਦੀਆਂ ਨੇ ਉਹਨਾਂ ਨੂੰ ਨਹੀਂ ਮਾਫ ਕਰਦੇ। ਇੱਥੇ ਆਮ ਉੱਥੇ ਕੁੜੀਆਂ ਪੰਜਾਬ ਦੀਆਂ ਦਾ ਕੀ ਹਾਲ ਹੁੰਦਾ ਵਾ। ਉਹਦੇ ਲਈ ਆ ਕਿ ਲੋਕ ਜੇ ਇੱਥੇ ਆਏ ਨੇ, ਘੱਟੋ ਘੱਟ ਇੱਥੇ ਅਸੀਂ ਇੱਕ ਦੂਜੇ ਦਾ ਸਾਥ ਦੇ ਲਈਏ। ਲੀਡਰਾਂ ਨੂੰ, ਸਿੰਗਰਾਂ ਨੂੰ, ਤੀਆਂ ਤੇ ਤਾਂ ਇਕੱਠ ਬਥੇਰੇ ਹੁੰਦੇ ਨੇ, ਇੱਕ ਮੁੰਡੇ ਦੇ ਲਈ, ਇੱਕ ਮਾਂ ਦਾ ਪੁੱਤ ਦੇ ਲਈ ਖੜਨ ਵਾਲੇ ਲੋਕ ਵਿਰਲੇ ਵਿਰਲੇ ਹੁੰਦੇ ਨੇ।
ਦੇਖੋ ਜੀ, ਅਸੀਂ ਇੱਥੇ ਇਸੇ ਵਾਸਤੇ ਆਏ ਸੀਗੇ ਕਿਉਂਕਿ ਸਾਡੇ ਨਾਲ ਉੱਥੇ ਵੀ ਇਹੀ ਵਿਤਕਰਾ ਹੁੰਦਾ ਸੀਗਾ। ਸੋ ਜੇ ਅੱਜ ਸਾਡੇ ਨਾਲ ਇੱਥੇ ਵੀ ਹੋ ਜਾਏ ਤਾਂ ਇਹਦਾ ਕੋਈ ਫਾਇਦਾ ਨਹੀਂ ਹੈਗਾ। ਅਸੀਂ ਸਾਰੇ ਸੋਸ਼ਲ ਮੀਡੀਆ 'ਤੇ ਬੋਲਣ ਜੋਗੇ ਰਹਿ ਗਏ ਹਾਂ। ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਵਾ, ਵੱਧ ਤੋਂ ਵੱਧ ਸਾਨੂੰ ਸਾਰਿਆਂ ਨੂੰ ਸ਼ੇਅਰ ਕਰਨਾ ਚਾਹੀਦਾ ਇੱਕ ਦੂਜੇ ਨੂੰ ਅਤੇ ਬਾਈ ਦੇ ਨਾਲ ਖੜ੍ਹਨਾ ਚਾਹੀਦਾ ਵਾ।
ਭੁੱਲਰ ਬਾਈ, ਇੱਕ ਵਾਰੀ ਨਾ ਪਟੀਸ਼ਨ ਬਾਰੇ ਦੱਸ ਦਿਓ ਵੀ ਆਪਾਂ ਨੂੰ ਸਾਈਨ ਪੜ੍ਹ ਕੇ ਕਰਨੇ ਚਾਹੀਦੇ ਨੇ, ਡੋਨੇਸ਼ਨ ਜਾਂ ਇਹ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ, ਕਿਉਂਕਿ ਡੋਨੇਸ਼ਨ ਦੀ ਕੋਈ ਕਾਲ ਨਹੀਂ ਆਈ ਹੈਗੀ।
ਬਾਈ ਜੀ, ਜਿਹੜੀ ਪਟੀਸ਼ਨ ਹੈਗੀ ਆ ਉਹ ਡੈਫੀਨੇਟਲੀ ਪੜ੍ਹ ਕੇ ਹੀ ਸਿਗਨੇਚਰ ਉਹਦੇ 'ਤੇ ਕਰਨੇ ਚਾਹੀਦੇ ਹੈਗੇ। ਕਈ ਵਾਰ ਕੀ ਹੁੰਦਾ ਵੀ ਕਈ ਏਜੰਸੀਆਂ ਵੀ ਮਤਲਬ ਕਿ ਪਟੀਸ਼ਨਾਂ ਬਣਾ ਕੇ ਕਰ ਦਿੰਦੀਆਂ ਨੇ ਵੀ ਹੋ ਸਕਦਾ ਉਹਨੂੰ 45 ਸਾਲ ਦੀ ਸਜ਼ਾ ਨਾ ਵੀ ਹੋਣੀ ਹੋਵੇ, ਤਾਂ ਤੁਸੀਂ ਉੱਥੇ 60-70 ਲੱਖ ਬੰਦਾ ਸਾਈਨ ਕਰਕੇ ਭੇਜ ਦਿਓ, ਉਹਦੀ ਸਜ਼ਾ 45 ਸਾਲ ਹੋ ਜੇ। ਤਾਂ ਉਹ ਡੈਫੀਨੇਟਲੀ ਉਹਦੇ ਥਰੂ ਗੋ ਥਰੂ ਹੋ ਕੇ ਜਾਓ। ਬਾਕੀ ਜਿਹੜੀ ਡੋਨੇਸ਼ਨ ਵਾਲੀ ਹੈਗੀ ਆ, ਓਨਾ ਟਾਈਮ ਹੋਲਡ ਕਰਕੇ ਰੱਖਣੀ ਚਾਹੀਦੀ ਹੈ ਜਿੰਨਾ ਟਾਈਮ ਕੋਈ ਤੁਹਾਨੂੰ ਵੈਰੀਫਾਈਡ ਅਦਾਰਾ ਇਹ ਗੱਲ ਕਹਿੰਦਾ ਨਹੀਂ ਭਾਈ ਵੀ ਤੁਸੀਂ ਇਸ ਪਲੇਟਫਾਰਮ 'ਤੇ ਡੋਨੇਸ਼ਨ ਕਰੋ ਤਾਂ ਇਹ ਡੋਨੇਸ਼ਨ ਇਸ ਪਰਪਸ ਵਾਸਤੇ ਯੂਜ਼ ਕੀਤੀ ਜਾਊਗੀ। ਬਾਕੀ ਇੱਕ ਰਿਕੁਐਸਟ, ਜਿਹੜੇ ਉੱਥੋਂ ਦੇ ਪੁਰਾਣੇ ਪਰਿਵਾਰ ਗਏ ਹੋਏ ਨੇ, ਜਿਨ੍ਹਾਂ ਦੀਆਂ ਪੀੜ੍ਹੀਆਂ ਉੱਥੇ ਹੋ ਗਈਆਂ, ਉਹਨਾਂ ਨੂੰ ਜ਼ਰੂਰ ਹੈਗੀ ਆ ਬਾਈ ਵੀ ਜੇ ਕੋਈ ਨਵਾਂ ਮੁੰਡਾ ਆਉਂਦਾ ਗਾ ਤਾਂ ਪੁਰਾਣੇ ਵਿਚਾਰੇ ਮਾਤੜ ਘਰਾਂ ਦੇ ਵਿੱਚੋਂ ਆਉਂਦੇ ਆ, ਤੁਸੀਂ ਉਹਨਾਂ ਨੂੰ ਬਾਹਾਂ ਕੱਢ ਕੇ ਆਪਦੇ ਭਰਾ ਸਮਝ ਕੇ ਸਪੋਰਟ ਕਰਿਆ ਕਰੋ, ਨਾ ਕਿ ਇੱਕ ਸੈਕਿੰਡ ਕਲਾਸ ਸਿਟੀਜ਼ਨ ਟਰੀਟ ਕਰਿਆ ਕਰੋ ਵੀ ਇਹ ਨਵੇਂ ਆ ਗਏ, ਹੁਣ ਸਾਡਾ ਕੰਮ ਖੋਹ ਲੈਣਗੇ। ਇੱਥੇ ਹਰ ਇੱਕ ਬੰਦਾ ਆਪੋ ਆਪਣੇ ਮੁਕੱਦਰ ਖਾਂਦਾ, ਕੋਈ ਕਿਸੇ ਦਾ ਦਿੱਤਾ ਨਹੀਂ ਖਾਂਦਾ ਗਾ। ਪਰ ਜੇ ਤੁਸੀਂ ਕਿਸੇ ਭਰਾ ਨੂੰ ਆਸਰਾ ਲਾਓਗੇ ਤੇ ਮਹਾਰਾਜ ਤੁਹਾਨੂੰ ਓਨਾ ਹੀ ਵਾਧਾ ਕਰੂਗਾ ਤੁਹਾਡੇ ਕਾਰੋਬਾਰ ਦੇ ਵਿੱਚ। ਤਾਂ ਆਪਦੇ ਲਹੂ ਨੂੰ, ਆਪਦੀ ਮਿੱਟੀ ਦੇ ਲੋਕਾਂ ਨੂੰ ਸਪੋਰਟ ਕਰਨਾ ਸਿੱਖਿਆ ਕਰੋ। ਸਰਬੱਤ ਦਾ ਭਲੇ ਦਾ ਕਨਸੈਪਟ ਓਨਾ ਟਾਈਮ ਪੂਰਾ ਨਹੀਂ ਹੁੰਦਾ ਜਿੰਨਾ ਟਾਈਮ ਤੁਸੀਂ ਹਰ ਇੱਕ ਨੂੰ ਬਾਹਾਂ ਕੱਢ ਕੇ ਨਹੀਂ ਅਪਣਾਉਂਦੇ ਹੈਗੇ। ਗੁਣ ਔਗਣ ਬਈ ਸਾਰਿਆਂ 'ਚ ਹੀ ਹੁੰਦੇ, ਕਿਹਦੇ 'ਚ ਨਹੀਂ ਹੈਗੇ ਗੇ। ਤਾਂ ਇਹ ਚੀਜ਼ਾਂ ਜ਼ਰੂਰੀ ਨੇ ਇਸ ਸਿਚੁਏਸ਼ਨ ਦੇ ਵਿੱਚ ਐਕਸੈਪਟ ਕਰਨੀਆਂ ਵੀ ਹਾਂ, ਉਹਦੀਆਂ ਕਮੀਆਂ ਨੂੰ ਇੱਕ ਵਾਰੀ ਪਾਸੇ ਰੱਖ ਕੇ ਜੋ ਅਸੀਂ ਐਜ਼ ਏ ਕਮਿਊਨਿਟੀ ਉਹਨੂੰ ਦੇ ਸਕਦੇ ਹਾਂ, ਉਹ ਡੈਫੀਨੇਟਲੀ ਦੇਣਾ ਚਾਹੀਦਾ। ਸਾਡਾ ਹੀ ਛੋਟਾ ਭਰਾ ਆ, ਰੋਟੀ ਕਮਾਉਣ ਹੀ ਗਿਆ, ਕੋਈ ਪਾਪ ਕਰਨ ਤੇ ਗਿਆ ਨਹੀਂ ਸੀ। ਐਕਸੀਡੈਂਟ ਕਿਸੇ ਤੋਂ ਵੀ ਹੋ ਸਕਦਾ ਹੈ, ਉਹ ਤੋਂ ਹੋ ਗਿਆ, ਪਰ ਉਸ ਚੀਜ਼ ਨੂੰ ਇੱਕ ਪਾਸੇ ਕਰਕੇ ਉਹਨੂੰ ਛੋਟੇ ਭਰਾ ਦੇ ਤੌਰ ਤੇ ਜੋ ਤੁਸੀਂ ਸਪੋਰਟ ਕਰ ਸਕਦੇ ਹੋ ਉਹ ਕਰੋ, ਜੋ ਸਾਡੇ ਵਾਸਤੇ ਸੇਵਾ ਲਾ ਸਕਦੇ ਹੋ ਉਹ ਕਰੋ। ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਨ ਨੂੰ ਤਿਆਰ ਹਾਂ। ਤੁਸੀਂ ਸਾਨੂੰ ਦੱਸੋ ਵੀ ਅਸੀਂ ਕਰਨਾ ਕੀ ਆ।
ਹਾਂਜੀ, ਮੇਰੀ ਇੱਕ ਸਿੱਖ ਫੋਰ ਜਸਟਿਸ ਵਾਲਿਆਂ ਨੂੰ ਬੇਨਤੀ ਹੈ ਕਿ ਉਹ ਜਿਵੇਂ ਆਪਣੇ ਆਪ ਨੂੰ ਸਿੱਖਾਂ ਦੇ ਨੁਮਾਇੰਦੇ ਦੱਸਦੇ ਨੇ, ਉਹਨਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਤੇ ਇਹ ਸਾਬਤ ਕਰਨਾ ਚਾਹੀਦਾ ਕਿ ਉਹ ਸਿੱਖਾਂ ਦੇ ਨੁਮਾਇੰਦੇ ਨੇ, ਨਹੀਂ ਤੇ ਇਹਨਾਂ ਚੀਜ਼ਾਂ ਦਾ ਕੋਈ ਫਾਇਦਾ ਨਹੀਂ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰੇ, ਜਿਵੇਂ ਮੈਂ ਇਹ ਟਰੱਕ ਚਲਾਉਂਦਾ, ਜਿਵੇਂ ਸਾਡੀ ਟੀਮ 'ਚ ਹਨਾ ਸਿੱਖ ਮੁੰਡੇ ਹੈਗੇ ਜਿਨ੍ਹਾਂ ਨੇ ਸਿੱਖੀ ਸਾਂਭ ਰੱਖੀ ਆ ਬਾਹਰ ਆ ਕੇ ਵੀ, ਉਹਨਾਂ ਨੇ ਉਹ ਤੋਂ ਗਲਤੀ ਹੋਈ ਆ ਮੈਂ ਮੰਨਦਾ, ਪਰ ਜਿਨ੍ਹਾਂ ਨੇ ਇੱਥੇ ਆ ਕੇ ਸਿੱਖੀ ਸਾਂਭ ਰੱਖੀ ਹੈ ਨਾ, ਜਿਵੇਂ ਹੁਣ ਅਸੀਂ ਮੋਨੇ ਆ, ਇਹਨਾਂ ਨਾਲ ਵਿਤਕਰਾ ਉੱਦਾਂ ਹੀ ਜ਼ਿਆਦਾ ਹੁੰਦਾ। ਜੇ ਕਿਤੇ ਇਹ ਜੌਬ ਕਰਨ ਜਾਂਦੇ ਆ ਜਾਂ ਕਿਤੇ ਟਰੱਕ ਡਿਲੀਵਰੀ ਕਰਨ ਜਾਂਦੇ ਆ, ਇਹਨਾਂ ਨੂੰ ਸਿੱਖ ਦੇਖ ਕੇ ਇਹਨਾਂ ਨਾਲ ਵਿਤਕਰਾ ਹੁੰਦਾ। ਪਰ ਜੇ ਉਹਨਾਂ ਨੇ ਸਿੱਖੀ ਇਹਨਾਂ ਨੇ ਇੱਥੇ ਕੇ ਸਾਂਭ ਰੱਖੀ, ਉਹਨੇ ਕੋਈ ਗਲਤੀ ਕੀਤੀ ਆ, ਉਹਦੇ ਨਾਲ ਸਪੋਰਟ ਕਰਨੀ ਚਾਹੀਦੀ ਹੈ ਜੇ ਕਮਿਊਨਿਟੀ ਨੂੰ ਜ਼ਰੂਰੀ ਹੈ ਇਹ ਚੀਜ਼ ਜ਼ਿਆਦਾ।
ਤਾਂ ਕਿ ਜਿਹੜੇ ਮੁੰਡੇ ਨੇ ਉਹ ਵਾਲ ਕੱਟਣ ਵੇਲੇ 100 ਵਾਰੀ ਸੋਚ।
ਹਾਂ ਵੀ 100 ਵਾਰੀ ਸੋਚਣ ਵੀ ਮੈਂ ਸਰਦਾਰ ਸੀ, ਮੈਨੂੰ ਦੇਖ ਕੇ ਸਪੋਰਟ ਕਰਦੇ ਆ। ਜਦੋਂ ਉਹਨੂੰ ਪੱਗ ਤੋਂ ਬਿਨਾਂ ਦੇਖਿਆ ਬਹੁਤ ਦੁੱਖ ਲੱਗਿਆ, ਉਹਦੀ ਫੋਟੋ ਦੇਖੀ।
ਇੱਥੇ ਗੱਲ ਇਹ ਕਹਿਣਾ ਚਾਹਾਂਗੇ ਜੀ, ਜੋ ਚੀਜ਼ ਹੋਈ ਆ ਤੇ ਉਹ ਕੋਈ ਇੰਟੈਂਸ਼ਨਲੀ ਨਹੀਂ ਕੀਤੀ ਗਈ। ਸੋ ਜਿਹਦੇ ਵਿੱਚ ਹੁਣ ਆਪਣੇ ਸਿੱਖ ਕਮਿਊਨਿਟੀ ਨੂੰ ਪਾਰਟਿਕੂਲਰ ਟਾਰਗੇਟ ਕੀਤਾ ਜਾ ਰਿਹਾ। ਸੋ ਇੱਥੇ ਹੁਣ ਆਪਣੇ ਸਾਰੇ ਸਿੱਖ ਕਲਚਰ, ਨਾਟ ਸਿੱਖ ਕਲਚਰ, ਮਤਲਬ ਐਜ਼ ਅ ਹਿਊਮਨ ਬੀਇੰਗ ਮੈਨੂੰ ਲੱਗਦਾ ਕਿ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਇਸ ਪਲੇਟਫਾਰਮ ਤੇ, ਸੋ ਤਾਂ ਕਿ ਇੱਕ ਪਾਰਟਿਕੂਲਰ ਕੌਮ ਨੂੰ ਨਾ ਟਾਰਗੇਟ ਕੀਤਾ ਜਾਵੇ। ਬਾਕੀ ਜੋ ਉਸ ਵੀਰ ਤੋਂ ਜੋ ਗਲਤੀ ਹੋਈ ਆ, ਉਹਦਾ ਪਿੱਛੇ ਆਪਦਾ ਕੋਈ ਇੰਟੈਂਸ਼ਨ ਨਹੀਂ ਸੀਗਾ, ਕੋਈ ਮੋਟਿਵ ਨਹੀਂ ਸੀਗਾ। ਚਲੋ ਹੋ ਗਈ ਆ ਜੋ ਗਲਤੀ, ਉਸ ਚੀਜ਼ ਨੂੰ ਇੰਨਾ ਹਾਈਲਾਈਟ, ਇੰਨਾ ਟਾਰਗੇਟ ਨਾ ਕੀਤਾ ਜਾਵੇ ਤਾਂ ਕਿ ਉਸ ਚੀਜ਼ ਨੂੰ ਲੈ ਕੇ ਬਾਕੀ ਸਾਰੇ ਹੀ ਆਪਣੇ ਵੀਰ ਭਰਾ ਵੀ ਅੱਗੇ ਜਾ ਕੇ ਇਹ ਚੀਜ਼ ਨੂੰ ਫੇਸ ਕਰਨ। ਬਾਕੀ ਉਸ ਵੀਰ ਦੀ ਜਿੰਨੀ ਹੋ ਸਕਦੀ ਹੈਲਪ ਕੀਤੀ ਜਾਵੇ। ਅਸੀਂ ਤਾਂ ਇਹੀ ਪ੍ਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਆਪਣੇ ਜੋ ਵੀ ਵੀਰ ਭਰਾ ਜਿੰਨੀ ਹੈਲਪ ਕਰ ਸਕਦੇ, ਉਹ ਚੀਜ਼ ਦੀ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਅਫਸੋਸ ਵਾਲੀ ਗੱਲ ਆ ਜੋ ਉੱਥੇ ਅਮਰੀਕਾ ਕੈਲੀਫੋਰਨੀਆ 'ਚ ਆਪਣੇ ਇੱਕ ਵੀਰ ਨਾਲ ਹੋਇਆ, ਹਰਜਿੰਦਰ ਸਿੰਘ, ਅਤੇ ਉਹਦੇ ਵਿੱਚ ਜੋ ਹੈ ਮਤਲਬ ਆਪਣੇ ਇੱਕ ਤਾਂ ਉਹਦੇ ਵਿੱਚ ਆਪਣੇ ਵੀਰ ਦਾ ਜੋ ਆਪਣਾ ਇਸ ਸਥਿਤੀ 'ਚ ਲੰਘ ਰਿਹਾ, ਆਪਾਂ ਸਾਰਿਆਂ ਦਾ ਉਹਦੀ ਸਪੋਰਟ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਉਹਦਾ ਪਰਿਵਾਰ ਜਾਂ ਜੋ ਵੀ ਉਹਦਾ ਪਿੱਛੋਂ ਹੈਗਾ ਪਿਛੋਕੜ, ਆਪਣਾ ਵੀਰ ਹੀ ਆ ਦੇਣ ਲਈ। ਇਹਦੇ ਵਿੱਚ ਇੱਕ ਤਾਂ ਇਹ ਆ ਕਿ ਕਾਨੂੰਨੀ ਪੱਖ 'ਤੇ ਜੋ ਕੁਛ ਉੱਧਰ ਸਰਕਾਰ ਨੇ ਕਰਨਾ, ਕਾਨੂੰਨ ਨੇ ਕਰਨਾ, ਉਹ ਤਾਂ ਉਹਨਾਂ ਦਾ ਆਪਣੀ ਕਾਰਵਾਈ ਉਹਨਾਂ ਨੇ ਕਰਨੀ ਕਰਨੀ ਜੋ, ਕਿਉਂਕਿ ਤਿੰਨ ਜਾਨਾਂ ਜਾ ਚੁੱਕੀਆਂ। ਪਰ ਉਹਦੇ ਵਿੱਚ ਇੱਕ ਤਾਂ ਹੈਗਾ, ਇੱਕ ਸਰਕਾਰਾਂ ਨੂੰ ਇਹ ਜ਼ਰੂਰ ਬੇਨਤੀ ਆ ਕਿ ਇੱਕ ਆਪਣੀ ਜਿਹੜਾ ਇੱਕ ਆਇਡੈਂਟੀਟੀ, ਇਹ ਸਿੱਖ ਦੀ ਆਇਡੈਂਟੀਟੀ, ਦਸਤਾਰ ਜਾਂ ਆਪਣਾ ਇੱਕ ਦਾਰਾ ਸਾਹਿਬ ਜਾਂ ਆਪਣਾ ਸਿੱਖੀ ਸਰੂਪ ਨੂੰ ਦੇ ਕੇ ਜਾਂ ਆਪਣਾ ਚਿਹਰਾ ਦੇ ਕੇ ਕਿ ਉਹਦੇ ਵਿੱਚ ਆਪਣੇ ਉਸ ਵੀਰ ਨਾਲ ਨਾ ਫਰਕ ਕੀਤਾ ਜਾਵੇ। ਇਸ ਕਾਨੂੰਨ ਦੇ ਵਿੱਚ ਜੋ ਵੀ ਜਾਇਜ਼, ਜਿਸ ਤਰ੍ਹਾਂ ਆਪਣੇ ਆਪਣੇ ਲੋਕਾਂ ਨੂੰ ਉਹ ਇਸ ਚੀਜ਼ ਨੂੰ ਡੀਲ ਕਰਕੇ, ਉੱਦਾਂ ਬਾਕੀ ਸਾਰਿਆਂ ਨਾਲ ਬਰਾਬਰਤਾ ਨਾਲ ਹੋਵੇ ਕੰਮ, ਕਿਉਂਕਿ ਇਹ ਚੀਜ਼ ਆਪਣੀ ਬਹੁਤ ਕਾਮਨ ਆ ਕਿ ਖਾਸ ਕਰਕੇ ਸੁਣਿਆ ਜਾਂਦਾ ਕਿ ਅਮਰੀਕਾ 'ਚ ਕਿ ਜਿਹੜੇ ਕਾਲੇ ਰੰਗ ਦੇ ਜਾਂ ਹੋਰ ਆਪਣੇ ਦੇਸ਼ਾਂ ਦੇ ਆ ਕਿ ਉਹਨਾਂ ਨੂੰ ਸਜ਼ਾ ਵੱਧ ਦਿੱਤੀ ਜਾਂਦੀ ਆ ਤੇ ਉਹ ਆਪਣੇ ਲੋਕਾਂ ਨੂੰ ਘੱਟ ਦਿੰਦੇ ਆ। ਸੋ ਇਹਦੇ ਵਿੱਚ ਇਹੀ ਬੇਨਤੀ ਹੈ ਕਿ ਆਪਣੇ ਸਰਕਾਰਾਂ ਨੂੰ ਕਿ ਬਰਾਬਰਤਾ ਨਾਲ ਇਹ ਕਰਨ। ਬਾਕੀ ਇਹਦੇ ਵਿੱਚ ਇਹ ਵੀ ਸਿੱਖਿਆ ਹੈ ਕਿ ਆਪਣੇ ਸਾਰੇ ਵੀਰਾਂ ਨੂੰ ਕਿ ਜਿਹੜੇ ਆਪਣੇ ਇਸ ਕੰਮ ਦੇ, ਇਸ ਟਰੱਕਾਂ ਦੇ ਮਹਿਕਮਾ ਜਾਂ ਕੋਈ ਵੀ ਕੰਮ ਕਰਦੇ ਆ, ਕਿ ਥੋੜ੍ਹਾ ਆਪਣਾ ਇਹਦੇ ਵਿੱਚ ਆਪਾਂ ਹੋਰ ਧਿਆਨ ਦਈਏ ਕਿ ਇਹੋ ਜਿਹੀ ਮੁਸ਼ਕਲਾਂ ਆ ਜਾਂ ਇਹੋ ਜਿਹੀ ਚੀਜ਼ਾਂ ਸਾਨੂੰ ਨਾ ਸਾਹਮਣੀਆਂ ਕਰਨੀਆਂ ਪੈਣ, ਕਿਉਂਕਿ ਆਮ ਜਿਹੜੇ ਜਿਹਨਾਂ ਦੇ ਆਪਣਾ ਸਿੱਖੀ ਸਰੂਪ ਜਾਂ ਨਹੀਂ ਧਾਰਿਆ, ਮਤਲਬ ਚਲੋ ਉਹਨਾਂ 'ਤੇ ਕੋਈ ਮਤਲਬ ਉਹਨਾਂ 'ਤੇ ਇੰਡੀਵਿਜੂਅਲੀ ਮਤਲਬ ਇੱਕ ਲੱਗਦਾ, ਪਰ ਜਦੋਂ ਕੋਈ ਆਪਾਂ ਸਿੱਖੀ ਸਰੂਪ ਜਾਂ ਦਸਤਾਰ ਹੋਵੇ ਜਾਂ ਜੂੜਾ ਹੋਵੇ, ਜਦੋਂ ਉਹ ਚੀਜ਼ ਵਿੱਚ ਨਾਲ ਆਉਂਦੀ ਹੈ, ਫਿਰ ਉਹਦੇ ਵਿੱਚ ਸਾਰੀ ਕੌਮ ਨੂੰ ਇੱਕ ਉਸ ਚੀਜ਼ ਦਾ ਫੀਲ ਹੁੰਦਾ ਤੇ ਉਸ ਚੀਜ਼ ਦਾ ਸਾਰੀ ਕੌਮ ਨੂੰ ਝੱਲਣਾ ਪੈਂਦਾ ਆ। ਸੋ ਇਸ ਚੀਜ਼ ਦਾ ਜੇ ਆਪਾਂ ਦਸਤਾਰਾਂ ਸਜਾਈਆਂ ਹੋਈਆਂ, ਇਹਦੇ ਉੱਤੇ ਸਾਡਾ ਸਾਰਿਆਂ ਦਾ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਆਮ ਜਨਤਾ ਨਾਲੋਂ, ਕਿਉਂਕਿ ਅਸੀਂ ਜ਼ਿੰਮੇਵਾਰੀ ਸਾਰੀ ਕੌਮ ਦੀ ਚੁੱਕ ਰਹੇ ਆਪਣੇ ਸਿਰ ਦੇ ਉੱਤੇ। ਸੋ ਇਹਦੇ ਅੱਗੇ ਸਾਨੂੰ ਰੋਲ ਮਾਡਲ ਬਣਨਾ ਪੈਂਦਾ ਆਪਣੇ ਆਪਣੇ ਕੰਮਾਂ ਕਾਰਾਂ 'ਚ, ਹੋਰ ਆਪਣੇ ਭਾਈਚਾਰਿਆਂ 'ਚ, ਜਿੱਥੇ ਆਪਾਂ ਵੱਸਦੇ ਹਾਂ ਜਾਂ ਰਹਿੰਦੇ ਹਾਂ, ਪਰਿਵਾਰਾਂ ਵਿੱਚ, ਦੁਨੀਆ ਵਿੱਚ, ਕਿ ਆਪਾਂ ਉਸ ਚੀਜ਼ ਦਾ ਆਪਾਂ ਇੱਕ ਐਗਜ਼ਾਮਪਲ ਸੈੱਟ ਕਰੀਏ ਕਿ ਸਗੋਂ ਦੁਨੀਆ ਇਹ ਕਵੇ ਕਿ ਯਾਰ ਜੇ ਦਸਤਾਰਾਂ ਵਾਲੇ ਆ ਕਿ their standard is high, ਸਗੋਂ ਅਸੀਂ ਉਹਨਾਂ ਨੂੰ ਪ੍ਰੇਫਰ ਕਰਦੇ ਹਾਂ। ਸੋ ਆਪਾਂ ਵੀਰ ਦੇ ਨਾਲ ਆ, ਆਪਾਂ ਉਹਨਾਂ ਦਾ ਵੀ ਆਪਣਾ ਅਰਦਾਸ ਕਰੇ ਜਿਹੜੀਆਂ ਤਿੰਨ ਜਾਨਾਂ ਗਈਆਂ, ਕਿ ਮਹਾਰਾਜ ਉਹਨਾਂ ਦੇ ਪਰਿਵਾਰ ਨੂੰ, ਸਾਰਿਆਂ ਨੂੰ, ਉਹਨਾਂ ਨੂੰ ਇਸ ਚੀਜ਼ ਦਾ ਮੰਨਣ ਦਾ ਬਲ ਬਖਸ਼ਣ। ਅਤੇ ਇਸ ਚੀਜ਼ ਦਾ ਆਪਣੇ ਜਿਹੜੇ ਵੀ ਆਪਣੇ ਇਹ ਅਪੀਲ ਕਿ ਜੇ ਆਪਣੇ ਵੀਰ ਕੋ ਆਪਣੇ ਸਪੋਰਟ ਦੀ ਲੋੜ ਹੈ ਜਾਂ ਵਕੀਲਾਂ ਨਹੀਂ, ਬਸ ਵੈਸੇ ਡਾਇਰੈਕਟ ਪਰਿਵਾਰ ਕੋਲ ਆਪਾਂ ਪਤਾ ਕਰੀਏ ਕਿਉਂਕਿ ਇਹ ਵੀ ਸੁਨੇਹਾ ਹੈ ਕਿ ਬਾਹਰ ਪਟੀਸ਼ਨਾਂ ਚੱਲ ਰਹੀਆਂ ਉਸ ਵੀਰ ਦੇ ਨਾਂ ਥੱਲੇ, ਜਿੱਥੇ ਪੈਸੇ ਇਕੱਠੇ ਹੋਣ ਦੀ ਕੋਸ਼ਿਸ਼ ਹੋ ਰਹੀ ਆ। ਸੋ ਇਹਦੇ ਵਿੱਚ ਆਪਣੀ ਜ਼ਿੰਮੇਵਾਰੀ ਬਣਦੀ ਹੈ ਕਿ ਪਹਿਲਾਂ ਪਰਿਵਾਰ ਨੂੰ ਪੁੱਛੋ ਕਿ ਜੇ ਤਾਂ ਲੋੜ ਹੈ, ਜੇ ਲੋੜ ਆ ਫਿਰ ਆਪਣੇ ਨਾਲ ਪੂਰਾ ਸਾਥ ਦੇ ਕਿ ਉਹਨਾਂ ਦੇ ਆਪਣੇ ਪੈਸੇ ਇਕੱਠੇ ਕਰਕੇ ਤੇ ਜੋ ਵੀ ਵਧੀਆ ਵਕੀਲ ਹੋ ਸਕਣ ਜਿਹਦੇ ਨਾਲ ਆਪਣੇ ਇਸ ਚੀਜ਼ ਕਰ ਸਕਦੀਆਂ। ਤੁਸੀਂ ਸਾਰੇ ਆਪਣੇ ਆਪ ਨੂੰ ਤੁਸੀਂ ਜਾਣਦੇ ਤੁਸੀਂ ਕੌਣ ਹੋਗੇ ਹੈਗੇ, ਨਾਲ ਪੂਰਾ ਸਾਥ ਦਿਓ। ਅਤੇ ਆਪਣੇ ਆਹ ਭੈਣ ਜੀ ਹੋਣਾਂ ਦਾ, ਵੀਰ ਜੀ ਹੋਣਾਂ ਦਾ, ਆਪਣੇ Rabbon TV ਦਾ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਇਹ ਚੀਜ਼ ਆ ਕੇ ਆਪਣਾ ਇਹ ਉਪਰਾਲਾ ਕਰ ਰਹੇ ਇੱਥੇ ਬ੍ਰਿਸਬਨ ਤੋਂ, ਅਤੇ ਇਹਨਾਂ ਦਾ ਧੰਨਵਾਦ ਜੀ। ਇੰਨੀ ਕੁ ਬੇਨਤੀਆਂ ਕਰਦੇ ਸਾਰੇ ਗੱਜ ਕੇ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।